ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਾਰ ਜਰਸੀ ਗਾਂ ਤੁਹਾਨੂੰ ਦਿਖਾਉਣੀ ਆ, ਗੱਭਣ ਆ ਜੇ ਥੋੜੇ ਦਿਨਾਂ ਨੂੰ ਜਿਹੜਾ ਵਾ ਸੂਪੂਗੀ, ਤਿਆਰੀ 'ਚ ਹੀ ਆ ਲਗਭਗ। ਤੇ ਬਾਕੀ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਂ ਦੱਸ ਦਿਓ ਵੀਰ ਜੀ ਇੱਕ ਵਾਰੀ ਫਿਰ।
ਨਾਂ ਵੀ ਜੀ ਮੇਰਾ ਜਿੰਦਾ ਏ।
ਹਾਂਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ।
ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ।
ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪੈਂਦਾ ਪਿੰਡ ਆਪਣਾ ਚਾਟੀਵਿੰਡ, ਗੁਰਦੁਆਰਾ ਟਾਹਲਾ ਸਾਹਿਬ ਨਜ਼ਦੀਕ ਰਹਿ ਜਾਂਦਾ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ। ਤੇ ਅੱਜ ਇੱਕੋ ਹੀ ਗਾਂ ਫਿਰ?
ਹਾਂਜੀ ਹਾਂਜੀ, ਇੱਕੋ ਹੀ ਆ ਵੀਰ ਜੀ।
ਗੱਭਣ ਆ ਨਾ ਇਹ?
ਹਾਂਜੀ, ਮੜਾ ਮਾਰਿਓ ਮੜਾ ਕੈਮਰਾ।
ਠੀਕ ਹੈ। ਆ ਦੇਖ ਸਕਦੇ ਜੇ ਤਿਆਰ ਹੋਣੀ ਆ ਜੇ, ਢਿੱਲਾ ਢੁੱਲਾ ਹਵਾਨੇ 'ਚ ਕਾਫੀ।
ਇਹਨੇ ਹਰਪ੍ਰੀਤ ਜੀ ਨੇ ਦਿਨ ਲੈ ਜਾਣੇ ਜੇ ਚਾਰ ਕੁ, ਹੋ ਸਕੇ ਗੱਡੀ ਦੇ ਲਾਰਿਆਂ ਨਾਲ ਜਾ ਕੇ ਸੂ ਵੀ ਸਕੇ।
ਅੱਛਾ, ਠੀਕ ਆ।
ਹਾਂਜੀ,
ਇਹ ਆ ਵੀ ਬਹੁਤਾ ਟਾਈਮ ਨਹੀਂ ਖੜਨਾ, ਵੱਧ ਤੋਂ ਵੱਧ ਹਫ਼ਤੇ ਦੇ ਵਿੱਚ ਵਿੱਚ ਸੂ ਪਊਗੀ।
ਹਫਤਾ ਵੀ ਹਰਪ੍ਰੀਤ ਜੀ ਹੋ ਸਕੇ ਵੀ ਕੋਈ ਪਤਾ ਨਹੀਂ ਹੈ, ਸਾਹ ਵਾਲੀ ਚੀਜ਼ ਹੈ ਵੀ ਜਾਂ ਜਾਂ ਲਾਰਿਆਂ 'ਚ ਡੰਗਰ ਸੂ।
ਹਾਂਜੀ ਹਾਂਜੀ। ਕਈ ਵਾਰੀ ਸੁਣਦਿਆਂ ਸੁਣਦਿਆਂ ਟਾਈਮ ਵੀ ਲੈ ਜਾਂਦੀਆਂ ਤੇ।
ਹਾਂਜੀ ਹਾਂਜੀ, ਜਾਂ ਤੇ ਇੱਥੇ ਰਵੇ ਤੇ ਇੱਥੇ ਕੋਈ ਦੋ ਚਾਰ ਦਿਨ ਲੈ ਵੀ ਸਕਦੀ ਹੈ, ਜਾਂ ਅਗਲੇ ਦੇ ਘਰੇ ਚਲੇ ਜੀ ਜਾ ਕੇ ਸੂ ਵੀ ਸਕਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ
ਠੀਕ ਹੈ। ਬਾਕੀ ਚਲੋ ਸੂ ਹੀ ਪੈਣਾ ਵਾ, ਭਾਵੇਂ ਦੋ ਦਿਨ ਵੱਧ ਲੈ ਜੇ ਤੇ ਭਾਵੇਂ ਕੋਈ ਘੱਟ ਲੈ ਜੇ।
ਹਾਂਜੀ ਹਾਂਜੀ ਹਰਪ੍ਰੀਤ ਜੀ ਦੋ, ਹਾਂਜੀ ਹਾਂਜੀ, ਹੁਣ ਤੇ ਦਿਨਾਂ ਤੇ ਆ ਵੀ ਕੋਈ ਪਤਾ ਨਹੀਂ ਜਦੋਂ ਮਰਜ਼ੀ ਬੱਚਾ ਦੇ ਸਕਦੀ।
ਹਾਂਜੀ ਹਾਂਜੀ। ਤੇ ਦੁੱਧ ਕਿੰਨਾ ਕੱਢੀ ਜਾਊਗੀ ਉਤਰਾ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਜਿੱਦਾਂ ਸਾਨੂੰ ਅਗਲਾ ਆਂਦਾ ਆਪਾਂ ਉਦਾਂ ਹੀ ਕਹਿਣਾ ਵਾ।
ਹਾਂਜੀ ਹਾਂਜੀ।
ਉਹਦੇ ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਕੱਢਦੀ ਹੈ ਬੈੜ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਗਾੜੀ ਮੌਸਮ ਹੀ ਹੁਣ ਇੰਨਾ ਗਾਵਾਂ ਦਾ ਹੀ ਆ।
ਹਾਂਜੀ ਹਾਂਜੀ, ਕ੍ਰੋਸ ਦਾ ਹੀ ਆ ਵੀਰ ਜੀ, ਕ੍ਰੋਸ ਦਾ ਹੀ ਆ। ਤੇ ਵੀ ਥਣ ਤੇ ਬਾਹਲਾ ਲੱਗਾ
ਤੇ ਬਾਕੀ ਥਣ ਵੀ ਜਿਹੜਾ ਵਾ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਜਿਹੜਾ ਲੱਗਾ ਵਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ, ਤੋਰ ਦਈਏ ਫਿਰ ਇੱਕ ਵਾਰੀ ਇਹਨੂੰ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ।
ਚਲਾ ਜਾ
ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਹੈਗੀਆਂ ਵਾ ਉਹ ਵੀ ਕੱਢ ਜੂਗੀ, ਹਜੇ ਹਵਾਨਾ ਗਾਂਹ ਨੂੰ ਜ਼ਿਆਦਾ ਰੱਖਦੀ।
ਹਨਾ। ਜਿਹੜੀਆਂ ਚੀਜ਼ ਵੀ ਮੰਗਦੇ ਆ ਨਾ ਲੋਕ, ਆਹ ਚੀਜ਼ ਨਹੀਂ ਛੇਤੀ ਲੱਭਦੀ।
ਠੀਕ ਹੈ। ਅੱਛਾ, ਇਹ ਚੀਜ਼ ਜਿਹੜੀ ਆ ਥੋੜੀ ਘੱਟ ਲੱਭਦੀ ਆ।
ਹਾਂਜੀ
ਠੰਡੀ ਸੀਲ ਕਈਆਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿਲੋ ਦੋ ਕਿਲੋ ਘੱਟ ਵੀ ਦੇ ਦੇ, ਪਰ ਹੋਵੇ ਠੰਡੀ ਸੀਲ।
ਹਾਂਜੀ ਹਾਂਜੀ,
ਲੈ ਜਾਓ ਫਿਰ।
ਲਿਆਉਣਾ ਕਿ ਨਹੀਂ? ਨਹੀਂ, ਅਸੀਂ ਨਾ ਕਿਤੇ ਜਾਣਾ ਆ। ਚਲੋ ਠੀਕ ਆ।
ਤੇ ਥਣ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ ਚੰਗੀ ਤਰ੍ਹਾਂ।
ਥਣਾਂ ਥੁਣਾਂ ਦੀ ਹਰਪ੍ਰੀਤ ਜੀ ਮੇਰੀ ਗਰੰਟੀ ਹੋਊਗੀ ਆਪਣੀ।
ਥਣ ਓਕੇ ਜੀ ਤਰ੍ਹਾਂ ਸਾਰੇ?
ਥਣ ਸਾਰੇ ਓਕੇ ਆ, ਥਣ ਭਾਂਡੇ ਲੋ ਕੋਈ ਗੱਲ ਨਹੀਂ।
ਠੀਕ ਹੈ ਜੀ। ਇਹ ਆ ਵੀ ਪਾਸ ਕਰਕੇ ਲਿਆਂਦੀ ਹੈ ਤੇ ਪਾਸ ਕਰਕੇ ਲਿਆਂਦੀ, ਪਾਸ ਕਰਕੇ ਕੋਈ ਲੈ ਜੇ ਹਨਾ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਲੈ ਜੇ।
ਹਾਂਜੀ ਹਾਂਜੀ, ਪਾਸ ਕਰਕੇ ਲਿਆਂਦੀ ਆ ਵੀਰ ਜੀ, ਕੋਈ ਲੈ ਜੇ ਆਪਦੀ। ਹਾਂਜੀ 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 ਹਰਪ੍ਰੀਤ ਜੀ, ਹਾਂਜੀ ਵੀਰ ਜੀ, ਹਾਂਜੀ।
ਸਾਹ ਵਾਲੀਆਂ ਚੀਜ਼ਾਂ ਆ।
ਉਹਦਾ ਬੌਲਾ ਭੱਜਾ ਹਰਪ੍ਰੀਤ ਜੀ, ਉਹਦਾ ਬੌਲਾ ਭੱਜਾ, ਦੇਖੋ ਹੂੰ ਬੌਲਾ ਭੱਜਾ, ਉਹ ਕਦੋਂ ਵੀ ਸੂ ਸਕਦਾ ਡੰਗਰ।
ਤੇ ਹਾਂਜੀ ਹਾਂਜੀ ਠੀਕ ਆ।
ਹੂੰ ਬਸ ਬਸ।
ਮੈਂ ਥੋੜਾ ਜਿਹਾ ਕਰਦੀ ਆ,
ਹਾਂਜੀ,
ਇਹ ਗੱਭਣ ਆ।
ਸਾਰਾ ਬੌਲਾ ਇੱਕੋ ਜਿਹਾ ਹਰਪ੍ਰੀਤ ਜੀ।
ਠੀਕ ਆ
ਹੂੰ
ਠੀਕ ਆ। ਤੇ ਕਿੰਨਾ ਕੁ ਫਿਰ ਰੱਖੀ ਇਹਦਾ ਮੁੱਲ?
ਪੈਂਤੀ ਹਜ਼ਾਰ ਦੀ ਵੇਚੀ ਦੇ ਦੀ ਹਰਪ੍ਰੀਤ,
ਪੈਂਤੀ ਹਜ਼ਾਰ ਦੀ। ਕਰਨੀ ਕੋ ਛੋਟ ਛਾਟ ਹੋਰ?
ਤੀਹ ਦੀ ਦੇ ਦੀ।
ਅੱਛਾ, ਤੀਹ ਦੀ ਦੇ ਦੇਣੀ ਹੈ।
ਹਾਂ,
ਇਹ ਚੋਂ ਵੀ ਹੈਗੀ ਕੋਈ ਕਸਰ? ਮੌਕੇ ਤੇ ਹੋ ਜਾਊਗਾ ਥੋੜਾ ਪਤਾ।
ਕੱਢ ਦਾਂਗੇ, ਅਠਾਈ ਦੀ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ।
ਹਾਂ, ਉਹ 'ਚ ਸ਼ਾਰਟ ਛੱਪਾ ਕਰ ਦਾਂਗੇ ਹਰਪ੍ਰੀਤ, ਕੋਈ ਏਡਾ ਮੁੱਲ ਵੱਡਾ ਨਹੀਂ ਮੰਗਿਆ ਤੇ ਠੰਡੇ ਦੇ ਖੇਚਿਆ ਮਾਲ ਦੀ ਹਰਪ੍ਰੀਤ ਜੀ, ਲੱਭਦਾ ਨਹੀਂਗਾ ਮਾਲ ਉਹਦਾ, ਪਰ ਅਠਾਈ ਹਜ਼ਾਰ ਦੀ ਕੋਈ ਦਿੰਦਾ ਨਹੀਂਗਾ।
ਠੀਕ ਹੈ ਠੀਕ ਹੈ ਠੀਕ। ਬਾਕੀ ਇਹ ਆ ਵੀ ਕੋਈ ਆਣ ਕੇ ਇੱਥੇ ਵੇਖ ਕੇ ਖੜੇ। ਹਾਂਜੀ ਠੀਕ ਹੈ
ਵੱਛੀ ਇਹ ਕਿੱਡੀ ਸਾਫ਼ ਹੈ ਵੱਛੀ, ਦੁੱਧ ਬਥੇਰਾ ਕੱਢ ਦੇਣਾ, ਥਣ ਬੜਾ ਲੱਗਾ ਬੈਠ ਨੂੰ।
ਠੀਕ ਹੈ।
ਹੂੰ
ਤੇ ਬਾਕੀ ਜੋ ਵੀ ਕੁਛ ਆ ਇਹੀ ਕੁਝ ਆ, ਆਪਣਾ ਇੱਥੇ ਤਸੱਲੀ ਕਰਕੇ ਖੜੋ।
ਆਪਣੀ ਆਣ ਕੇ। ਹਾਂਜੀ।
ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਿੰਨੇ ਵੀ ਕਿਸੇ ਦੀ ਗਰੰਟੀ ਤੇ ਪਸ਼ੂ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ। ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ।